ਤੁਸੀਂ ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਿਨੂ ਸ਼ਰਮਾ। ਅੱਜ ਕੱਲ੍ਹ ਦੰਦਾਂ ਦਾ ਜਿਹੜਾ ਟਰੀਟਮੈਂਟ ਹੈ, ਕਾਫੀ ਐਡਵਾਂਸ ਹੋ ਚੁੱਕਿਆ। ਜੇਕਰ ਆਪਾਂ ਚੀਜ਼ਾਂ ਦੀ ਗੱਲ ਕਰੀਏ, ਸਮਾਈਲ ਡਿਜ਼ਾਈਨਿੰਗ ਹੈ, ਆਰ ਸੀ ਟੀ ਹੈ, ਲੇਜ਼ਰ ਡੈਂਟਿਸਟਰੀ ਹੈ, ਕਈ ਸਾਰੀ ਚੀਜ਼ਾਂ ਨੇ, ਕਿਉਂਕਿ ਪਹਿਲਾਂ ਲੋਕ ਬਰੇਸਿਸ ਨੂੰ ਜ਼ਿਆਦਾ ਪ੍ਰੈਫਰ ਕਰਦੇ ਸੀ, ਪਰ ਹੁਣ ਅੱਜ ਕੱਲ੍ਹ ਕਰਾਊਨਸ ਆ ਗਏ, ਵੈਨੀਅਰਸ ਆ ਗਏ, ਹੋਰ ਕਈ ਸਾਰੀ ਚੀਜ਼ਾਂ ਆ ਗਈਆਂ। ਤਾਂ ਇਸ ਸਮੇਂ ਅਸੀਂ ਪਟਿਆਲਾ ਸ਼ਹਿਰ ਵਿੱਚ ਮੌਜੂਦ ਆ ਦੀਪ ਡੈਂਟਲ ਕੇਅਰ ਤੇ ਫਿਜ਼ੀਓ ਫਿਜ਼ੀਓਥੈਰੇਪਿਸਟ ਵੀ ਕਰਦੇ ਨੇ ਤੇ ਖਾਸ ਮੌਕੇ ਤੇ ਮੇਰੇ ਨਾਲ ਡਾਕਟਰ Kuldeep Singh ਜੀ ਮੌਜੂਦ ਨੇ, ਜੋ ਕਿ ਓਰਲ ਇੰਪਲਾਂਟੋਲੋਜਿਸਟ ਨੇ ਤੇ ਲਗਭਗ ਸੋਲਾਂ ਸਾਲ ਇਹਨਾਂ ਨੂੰ ਇਸ ਖੇਤਰ ਵਿੱਚ ਹੋ ਚੁੱਕੇ ਨੇ। ਖਾਸ ਮੌਕੇ ਤੇ ਜਿਹੜਾ ਦੰਦਾਂ 'ਚ ਕਾਫੀ ਐਡਵਾਂਸ ਆਈ ਹੈ, ਟੈਕਨੋਲੋਜੀ ਐਡਵਾਂਸ ਹੋ ਚੁੱਕੀ ਹੈ, ਉਸ ਮੌਕੇ ਤੇ ਆਪਾਂ ਉਹਨਾਂ ਨਾਲ ਖਾਸ ਮੌਕੇ ਤੇ ਗੱਲਬਾਤ ਕਰਾਂਗੇ, ਹੋਰ ਵੀ ਕਈ ਸਾਰੀਆਂ ਚੀਜ਼ਾਂ ਬਾਰੇ ਇਹਨਾਂ ਦੇ ਵਿਚਾਰ ਜਾਣਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡਾ ਪਹਿਲਾਂ ਤਾਂ, ਤੇ ਤੁਸੀਂ ਕੋਈ ਵੀ ਸਵਾਲ ਕਰ ਸਕਦੇ ਹੋ। ਹਾਂਜੀ।
ਡਾਕਟਰ ਸਾਹਿਬ, ਜ- ਜਿੱਦਾਂ ਮੈਂ ਕਿ ਤੁਹਾਨੂੰ ਲਗਭਗ ਸੋਲਾਂ ਸਾਲ ਹੋ ਚੁੱਕੇ ਨੇ ਨਾ, ਟੈਕਨੋਲੋਜੀ ਬਹੁਤ ਐਡਵਾਂਸ ਹੋ ਚੁੱਕੀ ਹੈ, ਤੁਸੀਂ ਕੀ ਬਦਲਾਵ ਦੇਖਿਆ ਟੀਥ ਟਰੀਟਮੈਂਟ? ਪਹਿਲਾਂ ਲੋਕ ਬਰੇਸਿਸ ਨੂੰ ਜ਼ਿਆਦਾ ਪ੍ਰੈਫਰ ਸੀ, ਹੁਣ ਉਹ ਚੀਜ਼ ਬਹੁਤ ਆਸਾਨ ਹੋ ਚੁੱਕੀ ਹੈ। ਅੱਜਕੱਲ੍ਹ ਕਰਾਊਨਸ ਆ ਗਏ, ਵੈਨੀਅਰਸ ਆ ਗਏ, ਕਾਫੀ ਚੀਜ਼ ਆ ਗਈਆਂ।
ਅੱਜ ਤੋਂ ਜੇ ਕਹੀਏ ਤਾਂ ਪੰਜ ਸਾਲ ਪਹਿਲਾਂ ਤੱਕ ਵੀ ਜਿਹੜੇ ਦੰਦ ਜਿਹੜੇ ਸਿੱਧੇ ਕਰਾਏ ਜਾਂਦੇ ਸੀਗੇ, ਉਹ ਤਾਰਾਂ ਨਾਲ ਹੀ ਕਰਾਏ ਜਾਂਦੇ ਸੀ, ਉਹਨੂੰ ਬ੍ਰੇਸਿਸ ਕਿਹਾ ਜਾਂਦਾ ਸੀਗਾ। ਬਟ ਹੁਣ ਇੱਕ ਨਵਾਂ ਟਰੀਟਮੈਂਟ ਹੈਗਾ, ਉਹਨੂੰ ਅਲਾਈਨਰਸ ਕਹਿੰਦੇ ਨੇ, ਇਨਵਿਜ਼ੀਬਲ ਬ੍ਰੇਸਿਸ ਕਹਿੰਦੇ ਨੇ ਉਹਨੂੰ। ਉਹਦੇ 'ਚ ਬਿਨਾਂ ਤਾਰਾਂ ਤੋਂ ਦੰਦ ਸਿੱਧੇ ਹੋ ਜਾਂਦੇ ਆ। ਉਹਦੇ ਲਈ ਕਰਨਾ ਕੀ ਹੁੰਦਾ, ਸਾਡੇ ਕੋਲੇ ਸਕੈਨਰਸ ਹੈਗੇ ਆ, ਅਸੀਂ ਨਾਪ ਵੀ ਨਹੀਂ ਲੈਂਦੇ ਤੁਹਾਡੇ ਦੰਦਾਂ ਨੂੰ, ਅਸੀਂ ਸਿਰਫ ਸਕੈਨ ਕਰਨਾ ਹੁੰਦਾ। ਸਕੈਨ ਕਰਕੇ ਅਸੀਂ ਉਹਦੇ 'ਤੇ ਇੱਕ ਇਨਵਿਜ਼ੀਬਲ ਟਰੇ ਬਣਾ ਕੇ ਦੇ ਦਿੰਦੇ ਹਾਂ ਤੁਹਾਨੂੰ। ਤੁਸੀਂ ਸਿਰਫ ਉਹ ਟਰੇਸ ਪਾਉਣੀਆਂ ਹੁੰਦੀਆਂ ਨੇ ਅਤੇ ਤੁਹਾਡੇ ਦੰਦ ਬਿਨਾਂ ਡੈਂਟਿਸਟ ਕੋਲ ਜਾਏ ਹੀ ਸਿੱਧੇ ਹੋ ਸਕਦੇ ਆ। ਮਤਲਬ ਇੱਕ ਵਾਰ ਤੁਹਾਨੂੰ ਆਉਣਾ ਪਊਗਾ। ਨਾਰਮਲੀ ਬ੍ਰੇਸਿਸ ਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਹਰ ਮਹੀਨੇ ਡਾਕਟਰ ਸਾਹਿਬ ਕੋਲ ਜਾ ਕੇ ਵਿਜ਼ਿਟ ਕਰਨੀ ਪੈਂਦੀ ਹੈ, ਤਾਰ ਨੂੰ ਕਸਾਉਣਾ ਪੈਂਦਾ, ਤਾਰ ਚੇਂਜ ਹੁੰਦੀ ਹੈ। ਬਟ ਇਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਇੱਕੋ ਵਾਰੀ ਜਾ ਕੇ ਅਤੇ ਉਸ ਤੋਂ ਬਾਅਦ ਪਲੇਟਾਂ ਬਣ ਜਾਂਦੀਆਂ ਨੇ, ਇਨਵਿਜ਼ੀਬਲ ਜਿਹੜੇ ਬ੍ਰੇਸਿਸ ਨੇ, ਅਲਾਈਨਰਸ, ਅਤੇ ਉਹ ਜਿਹੜਾ ਇਲਾਜ ਤਾਰਾਂ ਨਾਲ ਸਾਲ 'ਚ ਹੋਣਾ ਸੀਗਾ, ਉਹ ਇਹਦੇ ਨਾਲ ਛੇ ਤੋਂ ਸੱਤ ਮਹੀਨੇ ਜਾਂ ਅੱਠ ਮਹੀਨੇ 'ਚ ਹੋ ਜਾਂਦਾ ਹੈਗਾ। ਸੋ ਇੱਕ ਲੇਟੈਸਟ, ਜ਼ਿਆਦਾ ਮਤਲਬ ਨਵੀਂ ਆਧੁਨਿਕ, ਇਹਨੂੰ ਮੈਂ ਮੰਨਦਾ ਹੈਗਾ ਕਿ ਇਹ ਕਾਫੀ ਰੈਵੋਲੂਸ਼ਨਰੀ ਹੈ ਅੱਜ ਦੀ ਡੇਟ 'ਚ।
ਦੰਦ ਟੇਢੇ ਹੋਣ ਦਾ ਕਾਰਨ ਕੀ ਹੈ? ਕਈ ਵਾਰ ਲੋਕ ਕਈ ਕਈ ਲੋਕ ਡਾਇਰੈਕਟ ਫਰੂਟ ਖਾ ਲੈਂਦੇ ਨੇ, ਉਹਦੇ ਨਾਲ ਵੀ ਹੋ ਜਾਂਦਾ। ਕਈ ਸਾਰੇ ਰੀਜ਼ਨ ਨੇ, ਪਰ ਤੁਸੀਂ ਮੇਨ ਰੀਜ਼ਨ ਕੀ ਮੰਨਦੇ ਹੋ ਕਿ ਜਿਹੜੇ ਦੰਦ ਲੋਕਾਂ ਦੇ ਟੇਢੇ ਹੋ ਜਾਂਦੇ ਨੇ?
ਦੰਦ ਟੇਢੇ ਹੋਣ ਦਾ ਜਿਹੜਾ ਵੱਡਾ ਕਾਰਨ ਹੈ ਜੀ, ਉਹ ਇਹ ਹੈ ਕਿ ਜਦੋਂ ਬੱਚਿਆਂ ਦੇ ਦੰਦਾਂ ਨੂੰ ਕੀੜਾ ਲੱਗਦਾ ਤਾਂ ਉਹ ਕਈ ਵਾਰੀ ਦੰਦ ਕਢਾ ਲੈਂਦੇ ਆ ਜਾਂ ਟੁੱਟ ਜਾਂਦੇ ਆ ਉਹਨਾਂ ਦੇ ਦੰਦ। ਜੇ ਤੁਸੀਂ ਡਾਕਟਰ ਕੋਲ ਜਾ ਕੇ ਸਮੇਂ ਨਾਲ ਇਲਾਜ ਕਰਾ ਲੈਂਦੇ ਹੋ ਤਾਂ ਦੁੱਧ ਵਾਲੇ ਦੰਦ ਦੀ ਜਗ੍ਹਾ 'ਤੇ ਦੂਸਰਾ ਦੰਦ ਆ ਜਾਂਦਾ ਹੈ, ਪਰ ਜੇ ਤੁਸੀਂ ਉਹਨੂੰ ਪਹਿਲਾਂ ਕਢਾ ਦਿੰਦੇ ਹੋ ਤਾਂ ਉਹ ਦੰਦ ਜਿਹੜੇ ਹੈ ਉਹਨੂੰ ਜਗ੍ਹਾ ਨਹੀਂ ਮਿਲਦੀ ਨਵੇਂ ਦੰਦ ਆਉਣ ਨੂੰ, ਤਾਂ ਉਹ ਅੰਦਰ ਆਏਗਾ ਜਾਂ ਬਾਹਰਲੇ ਪਾਸੇ ਆਏਗਾ। ਤਾਂ ਇਸ ਤਰੀਕੇ ਨਾਲ ਤਕਰੀਬਨ ਤਕਰੀਬਨ ਦੰਦ ਸਾਡੇ ਟੇਢੇ ਤੋਂ ਵਿੰਗੇ ਹੋ ਜਾਂਦੇ ਆ। ਪਰ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ, ਜਿਹੜੇ ਅਲਾਈਨਰਸ ਟਰੀਟਮੈਂਟ ਹੈ ਉਹ ਅੱਜ ਦੀ ਘੜੀ 'ਚ ਦਾ ਬੈਸਟ ਹੈ ਅਤੇ ਸਮਾਂ ਵੀ ਬਹੁਤ ਬਚਦਾ, ਪੇਨਫੁਲ ਵੀ ਹੈ ਨਹੀਂ ਗਾ, ਦੇਖਣ ਨੂੰ ਵੀ ਬਹੁਤ ਹੀ ਜ਼ਿਆਦਾ ਨੋਰਮਲ ਲੱਗਦਾ, ਪਤਾ ਨਹੀਂ ਲੱਗਦਾ ਕਿਸੇ ਨੂੰ। ਆਪਣੇ ਕਲੀਨਿਕ ਦੇ ਵਿੱਚ ਇਹ ਟਰੀਟਮੈਂਟ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈਗਾ। ਸੋ ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੁਐਰੀ ਹੈ ਤਾਂ ਮੇਰਾ ਨੰਬਰ ਸਕਰੀਨ ਦੇ ਨੀਚੇ ਹੈਗਾ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ।
ਜਿਹੜੇ ਲੋਕ ਤੁਹਾਡੇ ਕੋਲ ਜਾੜ ਕਢਵਾ ਕੇ ਆਉਂਦੇ ਨੇ, ਬਾਅਦ ਵਿੱਚ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ? ਕਈ ਵਾਰ ਡਾਕਟਰ ਮੋਸਟਲੀ ਪ੍ਰੈਫਰ ਕਰਦੇ ਕਿ ਤੁਸੀਂ ਆਈਸਕ੍ਰੀਮ ਵਗੈਰਾ ਖਾਓ, ਪਰ ਡਾਈਟ ਕਿੱਦਾਂ ਦੀ ਪ੍ਰੈਫਰ ਕਰਦੇ ਹੋ? ਹੋਰ ਵੀ ਜਿਹੜੇ ਬੋਡੀ ਦੇ ਪਾਰਟਸ ਨੇ, ਉਹਨਾਂ 'ਤੇ ਵੀ ਇਫੈਕਟ ਪੈਂਦਾ, ਕਿਉਂਕਿ ਇਹ ਮੇਨ ਚੀਜ਼ਾਂ ਨੇ, ਦੰਦ ਹੋ ਗਏ, ਜਾੜ ਹੋ ਗਈ।
ਜਦੋਂ ਤੁਸੀਂ ਦੰਦ ਕਢਾਉਂਦੇ ਹੋ ਜੀ ਤਾਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਐਡਵਾਈਸ ਕਰਦੇ ਹਾਂ ਕਿ ਤੁਸੀਂ ਕੁਛ ਨਾ ਕੁਛ ਠੰਡਾ ਖਾਣਾ ਹੁੰਦਾ। ਤੁਸੀਂ ਆਈਸਕ੍ਰੀਮ ਵੀ ਖਾ ਸਕਦੇ ਹੋ, ਦੁੱਧ ਵੀ ਪੀ ਸਕਦੇ ਹੋ, ਬਨਾਨਾ ਸ਼ੇਕ ਲੈ ਸਕਦੇ ਹੋ। ਠੰਡਾ ਦੇਣ ਦਾ ਮਕਸਦ ਸਿਰਫ ਇੰਨਾ ਹੀ ਹੁੰਦਾ ਕਿ ਉਹ ਬਲੀਡਿੰਗ ਨਾ ਚੱਲ ਪਏ ਕਿਤੇ, ਬਲੀਡਿੰਗ ਸ਼ੁਰੂ ਨਾ ਹੋ ਜਾਏ, ਕਿਉਂਕਿ ਗਰਮ ਚੀਜ਼ ਦੇ ਨਾਲ ਬਲੀਡ ਹੈ ਜਿਹੜਾ ਦੁਬਾਰਾ ਤੋਂ ਖੂਨ ਚੱਲ ਪੈਂਦਾ ਹੈਗਾ। ਇੰਨਾ ਹੀ ਮਕਸਦ ਹੁੰਦਾ। ਜਦੋਂ ਵੀ ਤੁਸੀਂ ਕਿਤੇ ਦੰਦ ਕਢਾਉਂਦੇ ਹੋ ਤਾਂ ਡਾਕਟਰ ਸਾਹਿਬ ਤੁਹਾਨੂੰ ਰਾਏ ਦਿੰਦੇ ਆ, ਤਾਂ ਉਹ ਤੁਸੀਂ ਇੱਕ ਦਿਨ ਦੇ ਲਈ, ਖਾਸ ਕਰਕੇ ਪਹਿਲੇ ਦਿਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਤਾਂ ਉਸ ਦਿਨ ਤੁਸੀਂ ਘੱਟੋ ਘੱਟ ਠੰਡਾ ਲੈਣਾ ਹੁੰਦਾ, ਗਰਮ ਨਹੀਂ ਲੈਣਾ ਹੁੰਦਾ ਅਤੇ ਕੋਈ ਵੀ ਸਖਤ ਚੀਜ਼ ਨਹੀਂ ਖਾਣੀ ਹੁੰਦੀ।
ਤੇ ਅੱਜ ਕੱਲ੍ਹ ਡਾਕਟਰ ਸਾਹਿਬ ਜਿਹੜੇ ਸਮਾਈਲ ਸਮਾਈਲ ਡਿਜ਼ਾਇਨਿੰਗ ਬਹੁਤ ਔਨ ਟ੍ਰੈਂਡ ਹੈ, ਨਾ ਸਿਰਫ ਸੈਲੀਬ੍ਰਿਟੀਜ਼ ਦੀ ਨੀਡ, ਅੱਜ ਕੱਲ੍ਹ ਉਹ ਆਮ ਇਨਸਾਨ ਵੀ ਬਹੁਤ ਕਰਵਾਉਣ ਲੱਗੇ, ਅਤੇ ਕੌਨਫੀਡੈਂਸ ਬੂਸਟ ਅਪ ਕਿੰਨਾ ਕੁ ਹੁੰਦਾ ਅਤੇ ਲੁੱਕਸ ਵਾਈਜ਼ ਬਹੁਤ ਚੇਂਜ ਆਉਂਦਾ ਕਿਤੇ ਨਾ ਕਿਤੇ ਜੇਕਰ ਆਪਾਂ ਕੰਪੈਰੀਜ਼ਨ ਕਰੀਏ।
ਹਾਂਜੀ, ਬਹੁਤ ਵਧੀਆ ਸਵਾਲ ਹੈ ਜੀ ਤੁਹਾਡਾ। ਸਮਾਈਲ ਡਿਜ਼ਾਇਨਿੰਗ ਅੱਜ ਦੀ ਯੁੱਗ ਦਾ ਬਹੁਤ ਹੀ ਵਧੀਆ ਮਤਲਬ ਇੱਕ ਆਪਸ਼ਨ ਹੈਗੀ ਆ। ਸਾਡੇ ਕੋਲ ਬਹੁਤ ਸਾਰੇ ਸੈਲੀਬ੍ਰਿਟੀਜ਼ ਟਰੀਟਮੈਂਟ ਲੈ ਕੇ ਗਏ ਆ, ਪੰਜਾਬੀ ਫਿਲਮ ਸਟਾਰਸ ਹੈਗੇ ਆ, ਅਤੇ ਚਲੋ ਉਹਨਾਂ ਦੇ ਨਾਂ ਲੈਣਾ ਤਾਂ ਨਹੀਂ ਚੰਗਾ ਸਮਝਦੇ ਅਸੀਂ। ਅਤੇ ਉਹਦੇ ਨਾਲ ਤੁਸੀਂ ਦਿੱਖ ਨੂੰ ਸੁਧਾਰ ਸਕਦੇ ਹੋ। ਤੁਸੀਂ ਅੱਜ ਕਿਸ ਤਰ੍ਹਾਂ ਦੀ ਤੁਹਾਡੀ ਲੁੱਕ ਹੈਗੀ ਹੈ, ਤੁਹਾਡੇ ਕੋਲ ਸਮਾਂ ਨਹੀਂ ਹੈਗਾ ਤਾਰਾਂ ਨਾਲ ਦੰਦ ਸਿੱਧੇ ਕਰਾਉਣ ਦਾ, ਤਾਂ ਅਸੀਂ ਸਮਾਈਲ ਡਿਜ਼ਾਇਨਿੰਗ ਦੇ ਨਾਲ ਤੁਹਾਡੇ ਦੰਦਾਂ ਨੂੰ ਇੱਕ ਪ੍ਰੋਪਰ ਡਿਜ਼ਾਇਨਿੰਗ ਦੇ ਸਕਦੇ ਹਾਂ, ਜਿਹਦੇ ਨਾਲ ਅਸੀਂ ਉਹਨਾਂ ਨੂੰ ਸ਼ਾਈਨ ਵੀ ਕਰਾ ਸਕਦੇ ਹਾਂ, ਥੋੜ੍ਹਾ ਜਿਹਾ ਬਰਾਈਟਰ ਹੋ ਸਕਦੇ ਆ। ਮਤਲਬ ਜੇ ਯੈਲੋ ਹੈ ਤਾਂ ਵਾਈਟ ਹੋ ਸਕਦੇ ਆ, ਜੇ ਵਿੰਗੇ ਟੇਢੇ ਤਾਂ ਹਲਕੇ ਜਿਹੇ ਸਿੱਧੇ ਵੀ ਕਰ ਸਕਦੇ ਹਾਂ ਅਸੀਂ ਉਹਨੂੰ, ਜੇ ਛੋਟੇ ਆ ਤਾਂ ਉਹਨਾਂ ਨੂੰ ਲੰਮੇ ਦਿਖਾ ਸਕਦੇ ਹਾਂ। ਸੋ ਅਸੀਂ ਆਪਣੇ ਵੱਲੋਂ ਇੱਕ ਡਿਜ਼ਾਇਨ ਬਣਾ ਕੇ ਦਿੰਦੇ ਹਾਂ ਤੁਹਾਨੂੰ ਸਮਾਈਲ ਦਾ, ਅਤੇ ਉਹ ਬਾ ਕਮਾਲ ਲੱਗਦੀ ਹੈਗੀ, ਉਹਦੇ ਨਾਲ ਖੂਬਸੂਰਤੀ ਹੋਰ ਬਿਹਤਰ ਹੋ ਜਾਂਦੀ ਹੈ। ਸੋ ਸਮਾਈਲ ਡਿਜ਼ਾਇਨਿੰਗ ਕਰਨ ਦੇ ਕਈ ਤਰੀਕੇ ਹੁੰਦੇ ਆ, ਡਾਇਰੈਕਟ ਕੰਪੋਜ਼ਿਟ ਬਿਲਡਅਪਸ ਹੈਗੇ ਆ, ਵੀਨੀਅਰਸ ਹੈਗੇ ਆ, ਸੋ ਦੰਦਾਂ ਦੇ ਉੱਪਰ ਇੱਕ ਪਰਤ ਚੇਂਜ ਹੋ ਜਾਂਦੀ ਹੈ। ਸੋ ਕਾਫੀ ਕੁਛ ਹੈਗਾ। ਅਤੇ ਹਾਂਜੀ,
ਤੇ ਕਰਾਊਨਸ ਜ਼ਿਆਦਾ ਬੈਟਰ ਨੇ ਜਾਂ ਵੈਨੀਅਰਸ?
ਕਰਾਊਨ ਦਾ ਮਤਲਬ ਹੁੰਦਾ ਜੀ ਦੰਦ ਨੂੰ ਚਾਰੇ ਤਰਫ ਤੋਂ ਕੱਟ ਕੇ ਉਹਦੇ 'ਤੇ ਟੋਪੀ ਚੜ੍ਹ ਜਾਣਾ। ਜਿਹੜੇ ਵੀਨੀਅਰਸ ਹੁੰਦੇ ਨੇ, ਵੀਨੀਅਰਸ ਦਾ ਮਤਲਬ ਹੁੰਦਾ ਕਿ ਦੰਦ ਦੇ ਉੱਪਰਲੀ ਪਰਤ ਨੂੰ ਚੇਂਜ ਕਰ ਦੇਣਾ। ਜਿੱਦਾਂ ਤੁਸੀਂ ਇਹ ਸਨਮਾਈਕਾ ਆਪਾਂ ਟੇਬਲ 'ਤੇ ਦੇਖਿਆ ਰਹਿਣ ਲੱਗਿਆ, ਉਵੇਂ ਦੰਦ ਦੀ ਆਊਟਰ ਲੇਅਰ ਨੂੰ ਵੀਨੀਅਰਸ ਹੋ ਜਾਂਦੇ ਆ। ਪੂਰੇ ਦੰਦ ਨੂੰ ਕਵਰ ਕਰਨ ਵਾਸਤੇ ਸਾਨੂੰ ਜਿਹੜਾ ਚੀਜ਼ ਕਰਦਾ ਉਹਨੂੰ ਕਰਾਊਨ ਕਹਿੰਦੇ ਨੇ। So veneers are always better than crowns, ਕਿਉਂਕਿ ਕਰਾਊਨ ਕਰਨ ਲਈ ਤੁਹਾਨੂੰ ਦੰਦ ਨੂੰ ਰਗੜਨਾ ਪਏਗਾ, ਵੀਨੀਅਰ ਲਈ ਤੁਹਾਨੂੰ ਸਿਰਫ ਬਾਹਰਲਾ ਪੋਰਸ਼ਨ 'ਤੇ ਤੁਸੀਂ ਹਲਕਾ ਜਿਹਾ ਗ੍ਰਾਈਂਡ ਕਰਕੇ ਉਹਨੂੰ ਪੇਸਟ ਕਰ ਸਕਦੇ ਹੋ।
ਜਿਹੜੇ ਲੋਕ ਕਰਾਊਨਸ ਜਾਂ ਵੈਨਿਸ ਟ੍ਰੀਟਮੈਂਟ ਕਰਵਾ ਕੇ ਨੇ, ਬਾਅਦ ਵਿੱਚ ਉਹਨਾਂ ਨੂੰ ਪ੍ਰੀਕੌਸ਼ਨਸ ਵੀ ਰੱਖਣੇ ਪੈਂਦੇ ਨੇ। ਕਈ ਵਾਰ ਕੋਈ ਜਿੱਦਾਂ ਨੇਲ ਬਾਈਟ ਕਰ ਲਿਆ, ਬਦਾਮ ਖਾ ਲਏ, ਕਾਫੀ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਜੇਕਰ ਕੋਈ ਐਕਸੀਡੈਂਟ ਹੋ ਜੇ ਤਾਂ ਉਹ ਬ੍ਰੇਕ ਹੋ ਜਾਂਦਾ, ਫਿਰ ਉਹ ਨਵਾਂ ਲਗਵਾਉਣਾ ਪੈਂਦਾ। ਤਾਂ ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜੇਕਰ ਕੋਈ ਚੀਜ਼ ਆਪਾਂ ਲਗਵਾਈਏ ਤਾਂ ਉਹਦਾ ਧਿਆਨ ਰੱਖਣਾ ਵੀ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ?
ਦੇਖੋ ਜੀ, ਇਹ ਤਾਂ ਬਹੁਤ ਹੀ ਨੋਰਮਲ ਹੈ। ਜੇ ਤੁਸੀਂ ਮੰਨ ਲਓ ਕੋਈ ਵੀ ਚੀਜ਼ ਆਪਾਂ ਲੈਂਦੇ ਤਾਂ ਉਹਦਾ ਸਾਨੂੰ ਧਿਆਨ ਤਾਂ ਰੱਖਣਾ ਪੈਂਦਾ ਹੈ। ਜਿੰਨੇ ਮਜ਼ਬੂਤ ਤੁਹਾਡੇ ਦੰਦ ਹੁੰਦੇ ਆ, ਉਨੇ ਹੀ ਮਜ਼ਬੂਤ ਵੀਨੀਅਰਸ ਹੁੰਦੇ ਆ, ਉਨੇ ਹੀ ਮਜ਼ਬੂਤ ਕਰਾਊਨਸ ਹੁੰਦੇ ਆ। ਜੇ ਕਿਸੇ ਖਾਸ ਚੀਜ਼ ਨਾਲ ਤੁਹਾਡਾ ਦੰਦ ਟੁੱਟ ਸਕਦਾ ਤਾਂ ਵੀਨੀਅਰ ਵੀ ਟੁੱਟ ਸਕਦਾ। ਸੋ ਕੋਈ ਵਰੀ ਵਾਲੀ ਗੱਲ ਨਹੀਂ ਹੈ। ਜੇ ਤੁਸੀਂ ਕੋਈ ਬਹੁਤ ਹੀ ਹਾਰਡ ਚੀਜ਼ ਨਾਲ ਪੰਗਾ ਲਾਉਂਗੇ ਤਾਂ ਉਹ ਟੁੱਟ ਸਕਦਾ, ਪਰ ਚੰਗੀ ਗੱਲ ਇਹ ਹੈ ਵੀ ਇਹ ਰਿਪੇਅਰੇਬਲ ਹੁੰਦਾ। ਇਨ ਕੇਸ ਤੁਹਾਡਾ ਕੋਈ ਚੀਜ਼ ਟੁੱਟ ਜਾਂਦੀ ਹੈ, then go to your dentist ਅਤੇ ਰਿਪੇਅਰ ਹੋ ਜਾਂਦਾ, ਬਹੁਤ ਸਸਤੇ 'ਚ ਰਿਪੇਅਰ ਹੋ ਜਾਂਦੀ ਹੈ ਇਹਦੀ।
ਫਿਊਚਰ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਕੰਪਲੀਕੇਸ਼ਨਸ?
ਨਹੀਂ ਜੀ ਨਹੀਂ, ਕੰਪਲੀਕੇਸ਼ਨਸ ਕਿਉਂ ਆਉਣੀਆਂ ਨੇ, ਸਗੋਂ ਇਹਦੇ ਨਾਲ ਤਾਂ ਤੁਹਾਡੀਆਂ ਕੰਪਲੀਕੇਸ਼ਨਸ ਖਤਮ ਹੋ ਜਾਂਦੀਆਂ ਨੇ। ਤੁਸੀਂ ਸਮਾਈਲ ਹੈ ਜਿਹੜੀ ਖੁੱਲ੍ਹ ਕੇ ਹੱਸ ਸਕਦੇ ਹੋ। ਮੇਰੇ ਇੱਕ ਪੇਸ਼ੈਂਟ ਨੇ, ਉਹ is very handsome guy, but ਉਹ ਉਹਨਾਂ ਦੀ ਸਮਾਈਲ ਠੀਕ ਨਹੀਂ ਸੀਗੀ ਅਤੇ ਉਹ ਖੁੱਲ੍ਹ ਕੇ ਨਹੀਂ ਸੀ ਹੱਸ ਪਾਉਂਦੇ, ਅਤੇ ਅਸੀਂ ਉਹਨਾਂ ਦੀ ਸਮਾਈਲ ਡਿਜ਼ਾਇਨਿੰਗ ਕੀਤੀ ਹੈ ਅਤੇ ਉਹ ਹੁਣ ਬਹੁਤ ਜ਼ਿਆਦਾ ਖੁਸ਼ ਨੇ, ਉਹ is very happy. ਸੋ ਤੁਹਾਡਾ ਝਾਕਾ ਖੁੱਲ੍ਹ ਜਾਂਦਾ ਹੈਗਾ ਦੁਨੀਆਂਦਾਰੀ ਦੇ ਨਾਲ। ਜਿਵੇਂ ਤੁਸੀਂ ਟੀ ਵੀ 'ਤੇ ਕੰਮ ਕਰਦੇ ਹੋ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਕੱਲ੍ਹ ਇੰਸਟਾ ਵਗੈਰਾ 'ਤੇ ਰੀਲਸ ਬਣਾਉਂਦੇ ਨੇ, ਤਾਂ ਉਹਦੇ 'ਚ ਇਹ ਬਹੁਤ ਜ਼ਿਆਦਾ ਹੋਰ ਅਹਿਮ ਹੋ ਜਾਂਦਾ ਹੈਗਾ ਸਮਾਈਲ ਡਿਜ਼ਾਇਨ ਕਰਾਉਣਾ।
ਅਤੇ ਜਦੋਂ ਤੁਸੀਂ ਟਰੀਟਮੈਂਟ ਕਰਦੇ ਹੋ, ਬਹੁਤ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਤਾਂ ਉਸ ਸਮੇਂ ਚੈਲੰਜ ਕੀ ਰਹਿੰਦਾ? ਕਿਉਂਕਿ ਇੱਕਦਮ ਤਾਂ ਨਹੀਂ ਵੀ ਈਜ਼ੀ ਹੈ, ਸਮੂਥ ਟਰੀਟਮੈਂਟ ਹੈ, ਬਹੁਤ ਸਾਰੀ ਚੀਜ਼ਾਂ 'ਤੇ ਫੋਕਸ ਕਰਨਾ ਪੈਂਦਾ।
ਚੈਲੰਜ ਮੈਮ ਸਾਡਾ ਜਿਹੜਾ ਸਭ ਤੋਂ ਵੱਡਾ ਹੈਗਾ ਉਹ ਤਾਂ ਇਹੀ ਹੈ ਕਿ ਜੋ ਪ੍ਰੋਬਲਮ ਪੇਸ਼ੈਂਟ ਲੈ ਕੇ ਆਇਆ ਅਸੀਂ ਉਹਨੂੰ ਸੋਲਵ ਕਰਨਾ ਜੀ। ਜੇ ਪੇਸ਼ੈਂਟ ਦਰਦ 'ਚ ਆਇਆ ਤਾਂ ਅਸੀਂ ਉਹਦਾ ਦਰਦ ਨਿਵਾਰਨ ਕਰਨਾ, ਪਹਿਲੀ ਗੱਲ ਤਾਂ ਇਹ ਹੈ। ਉਹਦੇ ਕਈ ਤਰੀਕੇ ਹੁੰਦੇ ਆ, ਰੂਟ ਕਨਾਲ ਟਰੀਟਮੈਂਟ ਹੈਗਾ, ਜਾਂ ਕੋਈ ਦੰਦ ਬਹੁਤਾ ਹੀ ਖਰਾਬ ਹੋ ਗਿਆ ਤਾਂ ਅਸੀਂ ਉਹਨੂੰ ਦੰਦ ਨੂੰ ਕੱਢ ਸਕਦੇ ਹਾਂ। ਹਾਂ, ਮੈਂ ਇੱਥੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਕਈ ਵਾਰੀ ਸਾਨੂੰ ਦਰਦ ਹੋ ਜਾਂਦਾ ਤਾਂ ਅਸੀਂ ਫਟਾਫਟ ਡਾਕਟਰ ਕੋਲ ਜਾ ਕੇ ਦੰਦ ਕਢਾ ਦਿੰਦੇ ਹਾਂ। ਸੋ ਦੰਦ ਨੂੰ ਕਢਾਉਣ ਤੋਂ ਬਚੋ, ਦੰਦਾਂ ਨੂੰ ਬਚਾਉਣ ਦੇ ਲਈ ਬੜੇ ਇਲਾਜ ਆ, ਰੂਟ ਕਨਾਲ ਟਰੀਟਮੈਂਟਸ ਹੈਗੇ ਆ। ਸੋ ਤੁਸੀਂ ਉਹ ਇਲਾਜ ਕਰਾ ਕੇ ਦੰਦਾਂ ਨੂੰ ਬਚਾ ਸਕਦੇ ਹੋ। ਅਤੇ ਜੇ ਤੁਸੀਂ ਦੰਦ ਕਢਾ ਬੈਠਦੇ ਹੋ ਤਾਂ ਤੁਹਾਨੂੰ ਡੈਂਟਲ ਇੰਪਲਾਂਟ ਕਰਾਉਣਾ ਪਏਗਾ, ਜਿਹੜਾ ਕਿ ਥੋੜ੍ਹਾ ਜਿਹਾ ਮਹਿੰਗਾ ਟਰੀਟਮੈਂਟ ਹੈ। ਸੋ ਇਸ ਕਰਕੇ ਜੇ ਤੁਸੀਂ ਆਪਣੇ ਦੰਦ ਨੂੰ ਬਚਾ ਸਕਦੇ ਹੋ ਤਾਂ ਉਹਦੇ ਵਰਗੀ ਰੀਸ ਨਹੀਂ ਹੈ। ਆਪਣਾ ਆਪਣਾ ਹੀ ਹੁੰਦਾ, ਨਕਲੀ ਨਕਲੀ ਹੁੰਦਾ, ਭਾਵੇਂ ਜਿੰਨਾ ਮਰਜ਼ੀ ਮਹਿੰਗਾ ਕਰਾ ਲਓ।
ਇੰਪਲਾਂਟ ਤੁਸੀਂ ਟਰੀਟਮੈਂਟ ਦੀ ਗੱਲ ਕੀਤੀ ਹੈ, ਕਈ ਵਾਰ ਜਿਹੜੇ ਡਾਇਬਟਿਕ ਪੇਸ਼ੈਂਟ ਹੁੰਦੇ ਨੇ, ਕਈਆਂ ਦੇ ਬੋਨ ਨਹੀਂ ਵੀ ਹੁੰਦੀ ਹੈ, ਜਿਹਨਾਂ ਦੇ ਹੱਡੀ ਨਹੀਂ ਹੁੰਦੀ, ਉਹ ਕਿੱਦਾਂ ਪੋਸੀਬਲ ਹੋ ਸਕਦਾ ਟਰੀਟਮੈਂਟ ਅਤੇ ਕਿੰਨੇ ਸ਼ੂਗਰ ਲੈਵਲ 'ਚ ਤੁਸੀਂ ਟਰੀਟਮੈਂਟ ਕਰਦੇ ਹੋ?
ਜੀ।
ਸ਼ੂਗਰ ਲੈਵਲ ਤਾਂ ਮੈਮ ਉਹਨਾਂ ਦਾ H B one A C ਸਾਨੂੰ ਦੇਖਣਾ ਪੈਂਦਾ ਹੈਗਾ, ਸੋ ਉਹ ਤਕਰੀਬਨ ਸਾਢੇ ਕੁ ਛੇ ਸੱਤ ਦੇ ਅੰਡਰ ਹੀ ਹੋਣਾ ਚਾਹੀਦਾ ਹੈਗਾ। ਅਤੇ ਮੇਨ ਬਹੁਤ ਜ਼ਿਆਦਾ ਸ਼ੂਗਰ ਹੋਵੇ ਤਾਂ ਅਸੀਂ ਨਹੀਂ ਟਰੀਟਮੈਂਟ ਕਰਦੇ। ਸ਼ੂਗਰ ਲੈਵਲ ਹੈ ਜਿਹੜਾ ਤੁਹਾਡਾ ਫਲਕਚੁਏਟਿੰਗ ਨਹੀਂ ਹੋਣਾ ਚਾਹੀਦਾ ਕਿ ਅੱਜ ਬਹੁਤ ਜ਼ਿਆਦਾ ਹੈ ਅਤੇ ਕੱਲ੍ਹ ਨੂੰ ਡਾਊਨ ਹੋ ਗਿਆ। ਸੋ ਥੋੜ੍ਹੀ ਬਹੁਤ ਸ਼ੂਗਰ ਨਾਲ ਚੱਲ ਪੈਂਦਾ ਹੈਗਾ, ਉਹਦੇ ਲਈ ਸਾਨੂੰ ਐਂਟੀਬਾਇਓਟਿਕ ਕਵਰੇਜ ਦੇਣੇ ਪੈਂਦੇ ਹੈ। ਦੂਜਾ ਸਵਾਲ ਸੀਗਾ ਤੁਹਾਡਾ ਕਿ ਜੇ ਹੱਡੀ ਘੱਟ ਹੋਵੇ ਤਾਂ ਸਾਡੇ ਕੋਲ ਕਾਫੀ ਪੇਸ਼ੈਂਟਸ ਆਉਂਦੇ ਆ ਜਿਹੜੇ ਦੱਸਦੇ ਆ ਕਿ ਅਸੀਂ ਫਲਾਣੀ ਜਗ੍ਹਾ 'ਤੇ ਚੈੱਕ ਕਰਾਇਆ ਸੀਗਾ ਅਤੇ ਹੱਡੀ ਘੱਟ ਹੋਣ ਕਰਕੇ ਟਰੀਟਮੈਂਟ ਨਹੀਂ ਹੋ ਪਾਇਆ। ਸੋ ਸਾਡੇ ਕੋਲ ਐਡਵਾਂਸਡ ਸਰਜਰੀਜ਼ ਹੈਗੀਆਂ ਨੇ, ਜਿਹਨੂੰ ਰਿਜ ਸਪਲਿਟ ਸਰਜਰੀਜ਼ ਕਹਿੰਦੇ ਨੇ, ਜੀ ਬੀ ਆਰ ਹੈਗਾ, ਗਾਈਡਡ ਬੋਨ ਸਰਜਰੀ, ਜਿਹਦੇ ਨਾਲ ਅਸੀਂ ਜੇ ਹੱਡੀ ਘੱਟ ਹੈ ਤਾਂ ਉੱਥੇ ਉੱਥੇ ਹੱਡੀ ਨੂੰ ਵਧਾ ਸਕਦੇ ਹਾਂ, ਬਣਾ ਸਕਦੇ ਹਾਂ। ਸੋ ਉਹਦੇ ਨਾਲ ਨਾਲ ਅਸੀਂ ਇੰਪਲਾਂਟ ਵੀ ਕਰ ਦਿੰਦੇ ਹਾਂ ਅਤੇ ਨਾਲ ਨਾਲ ਹੱਡੀ ਬਣਦੀ ਰਹਿੰਦੀ ਹੈ ਬੋਨ ਗ੍ਰਾਫਟਸ ਦੇ ਨਾਲ। ਸੋ ਅੱਜ ਦੀ ਡੇਟ 'ਚ ਬਹੁਤ ਐਡਵਾਂਸਮੈਂਟ ਹੋ ਗਈ ਹੈਗੀ ਹੈ ਅਤੇ ਹੋ ਜਾਂਦਾ ਹੈਗਾ ਵਧੀਆ ਤਰੀਕੇ ਨਾਲ।
ਲਿਪ ਅਲਾਈਨਮੈਂਟ ਕਿੱਦਾਂ ਕਿੰਨਾ ਕੁ ਮੈਟਰ ਕਰਦੇ ਨੇ ਲੋਕ? ਵੈਨਿਸ਼, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ, ਵੈਨਿਸ਼ ਸੌ ਟ੍ਰੈਂਡ ਹੈਗੇ ਨੇ, ਲਿਪ ਅਲਾਈਨਮੈਂਟ ਕਰਵਾਉਣ ਨਾਲ ਬਹੁਤ ਫਰਕ ਪੈਂਦਾ ਲਿਪਸ ਦੀ ਸ਼ੇਪ 'ਤੇ। ਕਈ ਲੋਕ ਜਿੱਦਾਂ ਦੀ ਉਹਨੂੰ ਸ਼ੇਪ ਚਾਹੀਦੀ, ਉਹ ਸ਼ੇਪ ਰਿਕਮੈਂਡ ਕਰਦੇ ਨੇ ਡਾਕਟਰਸ ਕਿ ਤੁਸੀਂ ਆਹ ਵਾਲੀ ਸ਼ੇਪ ਕਰਵਾਓ, ਮਤਲਬ ਫੇਸ ਦੇ ਸਾਈਜ਼ ਦੇ ਅਕੋਰਡਿੰਗਲੀ ਹੁੰਦਾ ਉਹ ਵੀ।
ਬਿਲਕੁਲ ਠੀਕ ਕਹਿ ਰਹੇ ਹੋ ਜੀ ਤੁਸੀਂ, ਬਟ ਇਹ ਜ਼ਿਆਦਾਤਰ ਜਿਹੜੇ ਲਿਪ ਦੀ ਪੁਜੀਸ਼ਨਿੰਗ ਜ਼ਿਆਦਾਤਰ ਠੀਕ ਹੀ ਹੁੰਦੀ ਹੈ। ਜੇ ਕਿਤੇ ਕੋਈ ਥੋੜ੍ਹੀ ਬਹੁਤ ਹੋਵੇ ਤਾਂ ਤੁਸੀਂ ਉੱਥੇ ਬੋਟੋਕਸ ਵਗੈਰਾ ਦਾ ਯੂਜ਼ ਲੈ ਸਕਦੇ ਹੋ, ਪਰ ਜ਼ਿਆਦਾਤਰ ਜਿਹੜੀ ਇਹਨੂੰ ਅਸੀਂ ਕਰੈਕਟ ਕਰਦੇ ਹੈਗੇ ਹਾਂ ਸਮਾਈਲ ਡਿਜ਼ਾਇਨਿੰਗ ਦੇ ਨਾਲ। ਤੁਹਾਡੇ ਦੰਦਾਂ ਨੂੰ ਸਾਈਡ 'ਤੇ ਜੇ ਕਈ ਵਾਰੀ ਮਿਡ ਲਾਈਨ ਤੁਹਾਡੀ ਸਾਈਡ 'ਤੇ ਹੋਵੇ ਤਾਂ ਵੀ ਤੁਹਾਨੂੰ ਬੁੱਲ੍ਹ ਟੇਢਾ ਲੱਗਦਾ, ਪਰ ਅਸੀਂ ਤਾਰਾਂ ਨਾਲ ਦੰਦ ਸਿੱਧੇ ਕਰ ਸਕਦੇ ਹਾਂ, ਅਲਾਈਨਰਸ ਨਾਲ ਦੰਦ ਸਿੱਧੇ ਕਰ ਸਕਦੇ ਹਾਂ, ਜਾਂ ਸਮਾਈਲ ਡਿਜ਼ਾਇਨਿੰਗ ਨਾਲ ਅਸੀਂ ਤੁਹਾਡੀ ਇੱਕ ਸਮਾਈਲ ਨੂੰ ਕਰੈਕਟ ਪੋਜੀਸ਼ਨ 'ਤੇ ਲੈ ਕੇ ਆ ਸਕਦੇ ਹਾਂ। ਸੋ ਜ਼ਿਆਦਾਤਰ ਕੇਸਾਂ 'ਚ ਬੁੱਲ੍ਹ ਨੂੰ ਠੀਕ ਕਰਾਉਣ ਤੋਂ ਪਹਿਲਾਂ ਤੁਹਾਨੂੰ ਆਪਣੇ ਦੰਦਾਂ 'ਤੇ ਧਿਆਨ ਦੇਣਾ ਚਾਹੀਦਾ। ਤੁਹਾਡੇ ਦੰਦਾਂ ਨੂੰ ਠੀਕ ਕਰਾਉਣ ਦੇ ਨਾਲ ਹੀ ਬਹੁਤ ਚੀਜ਼ਾਂ ਆਪਣੇ ਆਪ ਹੀ ਸਹੀ ਲੱਗਣ ਲੱਗ ਜਾਂਦੀਆਂ ਨੇ।
ਡਾਕਟਰ ਸਾਹਿਬ, ਜਿਹੜੇ ਬਜ਼ੁਰਗ ਦੰਦ ਜਾਂ ਜੜ੍ਹ ਕਢਵਾ ਲੈਂਦੇ ਨੇ, ਬਾਅਦ ਵਿੱਚ ਦਿੱਕਤ ਆਉਂਦੀ ਹੈ, ਪੇਨਫੁਲ ਪੇਨਲੈਸ ਕਿੰਨਾ ਕੁ ਹੁੰਦਾ ਹੈ ਟਰੀਟਮੈਂਟ? ਜੇਕਰ ਆਪਾਂ ਗੱਲ ਕਰੀਏ ਤਾਂ ਬਾਅਦ ਵਿੱਚ ਕੋਈ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ? ਜਿੱਦਾਂ ਫਿਕਸ ਦੰਦ ਤੁਸੀਂ ਕਿਸ ਤਰ੍ਹਾਂ ਲਗਾਉਂਦੇ ਹੋ, ਉਹਦਾ ਪ੍ਰੋਪਰ ਪ੍ਰੋਸੀਜਰ ਕੀ ਰਹਿੰਦਾ?
ਜਦੋਂ ਕੋਈ ਵੀ ਬਜ਼ੁਰਗ ਦੰਦ ਕਢਾ ਲੈਂਦਾ ਜੀ, ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਦੰਦ ਖਰਾਬ ਨੇ, ਉਹ ਸਾਡੇ ਕੋਲ ਆਉਂਦੇ ਆ ਅਤੇ ਉਹ ਸਾਨੂੰ ਕਹਿੰਦੇ ਕਿ ਜੀ ਅਸੀਂ ਫਿਕਸ ਦੰਦ ਲਵਾਉਣੇ ਆ, ਤਾਂ ਅਸੀਂ ਤੁਰੰਤ ਦੰਦ ਕੱਢ ਕੇ ਤੁਰੰਤ ਹੀ ਡੈਂਟਲ ਇੰਪਲਾਂਟਸ ਹੱਡੀ ਦੇ ਵਿੱਚ ਪਾ ਦਿੰਦੇ ਹਾਂ। ਡੈਂਟਲ ਇੰਪਲਾਂਟ ਮਤਲਬ ਹੱਡੀ ਦੇ ਅੰਦਰ ਫਿਕਸ ਜੜ੍ਹਾਂ ਪੈ ਜਾਂਦੀਆਂ ਹੈਗੀਆਂ ਨੇ, ਅਤੇ ਤਿੰਨ ਜਾਂ ਚਾਰ ਮਹੀਨਿਆਂ ਬਾਅਦ ਅਸੀਂ ਉਹਨਾਂ ਦੇ ਉੱਤੇ ਦੰਦ ਲਾ ਦਿੰਦੇ ਹਾਂ। ਕਈ ਲੋਕ ਸਾਡੇ ਕੋਲ ਆਉਂਦੇ ਆ ਕਿ ਉਹਨਾਂ ਨੇ ਜਬਾੜੇ ਲਵਾਏ ਹੁੰਦੇ ਆ, ਪਰ ਉਹ ਖਾਣਾ ਖਾਣ ਲੱਗੇ ਸਮੱਸਿਆ ਮਹਿਸੂਸ ਕਰਦੇ ਆ, ਖਾਣਾ ਫਸ ਜਾਂਦਾ, ਬੋਲਣ ਲੱਗੇ ਜਬਾੜਾ ਨਿਕਲ ਜਾਂਦਾ, ਖਾਣਾ ਪ੍ਰੋਪਰ ਚਬਾਇਆ ਨਹੀਂ ਜਾਂਦਾ, ਤਾਂ ਉਸ ਕੇਸ ਦੇ ਵਿੱਚ ਅਸੀਂ ਫਿਰ ਉਹਨਾਂ ਦੇ ਇੰਪਲਾਂਟਸ ਉੱਦਾਂ ਹੀ ਪਾ ਦਿੰਦੇ ਹਾਂ। ਪਰ ਕਿਉਂਕਿ ਜੇ ਜਬਾੜਾ ਬਹੁਤ ਦੇਰ ਦਾ ਲਾ ਰਹੇ ਹੁੰਦੇ ਆ ਤਾਂ ਕਈ ਵਾਰੀ ਉੱਥੇ ਥੋੜ੍ਹੀ ਬਹੁਤ ਉਹਨਾਂ ਦੀ ਬੋਨ ਹੈ ਜਿਹੜੀ ਉਹ ਡਾਊਨ ਜਾ ਜਾ ਚੁੱਕੀ ਹੁੰਦੀ ਹੈ। ਸੋ ਇੱਦਾਂ ਮੈਂ ਸਲਾਹ ਦਊਂਗਾ ਵੀ ਜੇ ਕਿਸੇ ਕੋਈ ਸੋਚ ਰਿਹਾ ਕਿ ਫਿਕਸ ਦੰਦ ਲਵਾਉਣੇ ਹੈਗੇ ਆ, ਤਾਂ ਉਹ ਜੇ ਉਹਦੇ ਮੂੰਹ 'ਚ ਕੁਛ ਦੰਦ ਹੈਗੇ ਵੀ ਹੈ ਤਾਂ ਆਪਣੇ ਨੇੜੇ ਦੇ ਕਿਸੇ ਵੀ ਅੱਛੇ ਡਾਕਟਰ ਨੂੰ ਚੈੱਕ ਕਰਾ ਕੇ ਤਾਂ ਤੁਰੰਤ ਹੀ ਇੰਪਲਾਂਟ ਪਵਾ ਸਕਦੇ ਆ। ਉਹਨੂੰ ਇਮੀਡੀਏਟ ਪਲੇਸਮੈਂਟ ਕਹਿੰਦੇ ਹੈਗੇ ਆ। ਤਾਂ ਉਹਦੇ ਉਸ ਕੇਸ ਦੇ ਵਿੱਚ ਸਾਨੂੰ ਹੱਡੀ ਥੋੜ੍ਹੀ ਜਿਹੀ ਜ਼ਿਆਦਾ ਮਿਲ ਜਾਂਦੀ ਹੈ, ਤਾਂ ਉਹਦੇ ਰਿਜ਼ਲਟ ਥੋੜ੍ਹੇ ਜਿਹੇ ਜ਼ਿਆਦਾ ਅੱਛੇ ਹੁੰਦੇ ਆ।
ਤੇ ਜਾੜ ਕਢਾਉਣ ਦਾ ਜਿਹੜਾ ਕਨੈਕਸ਼ਨ ਆ, ਉਹ ਹਾਰਟ ਨਾਲ ਹੁੰਦਾ?
ਜਾੜ ਕਢਾਉਣ ਦਾ ਤਾਂ ਜੀ ਮੈਨੂੰ ਤੁਹਾਡੀ ਗੱਲ ਤੋਂ ਇੱਕ ਗੱਲ ਯਾਦ ਆ ਗਈ ਕਿ ਲੋਕ ਇੱਕ ਸਵਾਲ ਸਾਨੂੰ ਕਰਦੇ ਨੇ ਕਈ ਵਾਰੀ ਆ ਕੇ ਕਿ ਜਾੜ ਕਢਾਉਣ ਨਾਲ ਨਿਗਾਹ ਤਾਂ ਨਹੀਂ ਘੱਟ ਜਾਂਦੀ? ਨਿਗਾਹ ਜੇ ਤੁਸੀਂ ਕਿਸੇ ਵੀ ਅੱਛੇ ਡਾਕਟਰ ਤੋਂ ਕਢਾਓਗੇ, ਕਿਸੇ ਵੀ ਕੁਆਲੀਫਾਈਡ ਡਾਕਟਰ ਤੋਂ ਕਢਾਓਗੇ ਤਾਂ ਨਹੀਂ ਘਟੇਗੀ। ਪਰ ਜੇ ਤੁਸੀਂ ਝੋਲਾ ਛਾਪ ਲੋਕਾਂ ਕੋਲ ਜਾਓਗੇ, ਜਿਹੜੇ ਝੋਲਾ ਛਾਪ ਬੈਠੇ ਆ, ਜਿਨ੍ਹਾਂ ਨੂੰ ਦੰਦ ਸਾਜ਼ ਕਹਿੰਦੇ ਆ, ਉੱਥੇ ਜਿਨ੍ਹਾਂ ਨੂੰ ਕੋਈ ਪਤਾ ਹੀ ਹੈ ਨਹੀਂ ਗਾ ਨਰਵ ਕਿਹੜੀ ਜਗ੍ਹਾ ਤੋਂ ਜਾਂਦੀ ਹੈ, ਕਿੱਥੇ ਕੀ ਹੈ, ਤਾਂ ਉਹ ਵੱਧ ਘੱਟ ਜ਼ੋਰ ਲਾ ਕੇ ਤੁਹਾਡੀ ਹੱਡੀ ਤੋੜ ਸਕਦੇ ਆ। ਜੇ ਹੁਣ ਇੱਥੋਂ ਹੱਡੀ ਕੋਈ ਕਰੈਕ ਆਏਗਾ ਤਾਂ ਇਸੇ ਜਗ੍ਹਾ 'ਤੇ ਔਰਬਿਟਲ ਫੋਰਾਮੈਨ ਹੈ, ਉੱਥੇ ਤੁਹਾਡੀ ਕੋਈ ਨਰਵ ਕਰੈਕ ਹੋ ਗਈ, ਟੁੱਟ ਗਈ, ਤਾਂ ਤੁਹਾਡੀ ਨਿਗਾਹ ਵੀ ਜਾ ਸਕਦੀ ਹੈ। ਸੋ ਕਿਸੇ ਵੀ ਕੁਆਲੀਫਾਈਡ ਡਾਕਟਰ ਤੋਂ ਇਲਾਜ ਕਰਾਓ, ਕੋਈ ਨੁਕਸਾਨ ਨਹੀਂ ਹੋਏਗਾ। ਦੂਜੀ ਤੁਸੀਂ ਹਾਰਟ ਨਾਲ ਕਨੈਕਸ਼ਨ ਪੁੱਛਿਆ, ਹਾਰਟ ਨਾਲ ਕਨੈਕਸ਼ਨ ਬਿਲਕੁਲ ਹੈਗਾ, ਪਰ ਤੁਹਾਡੇ ਮਸੂੜਿਆਂ ਦਾ। ਸੋ ਜੇ ਤੁਹਾਡੇ ਮਸੂੜਿਆਂ 'ਚੋਂ ਬਲੱਡ ਆਉਂਦਾ, ਬਲੀਡਿੰਗ ਗਮਸ ਹੈਗੇ ਆ, ਤਾਂ ਤੁਹਾਨੂੰ ਥੋੜ੍ਹਾ ਜਿਹਾ ਸੋਚਣਾ ਪਏਗਾ ਅਤੇ ਤੁਸੀਂ ਦੰਦਾਂ ਦੀ ਸਫਾਈ ਰੈਗੂਲਰਲੀ ਕਰਾਓ, ਕਿਸੇ ਵੀ ਚੰਗੇ ਡਾਕਟਰ ਨੂੰ ਜਾ ਕੇ ਆਪਣੇ ਦੰਦਾਂ ਦਾ ਚੈੱਕਅਪ ਕਰਾਓ, ਤੁਹਾਨੂੰ ਕਲੀਨ ਕਰੇਗਾ। ਕਿਉਂਕਿ ਤੁਹਾਡੇ ਮਸੂੜਿਆਂ ਦੇ ਵਿੱਚ ਇੱਕ ਇੱਦਾਂ ਦਾ ਬੈਕਟੀਰੀਆ ਹੁੰਦਾ ਹੈ, ਜੇ ਬਲੀਡਿੰਗ ਗਮਸ ਹੋਵੇ ਤਾਂ ਉਹ ਬੈਕਟੀਰੀਆ ਤੁਹਾਡੇ ਬਲੱਡ 'ਚ ਜਾ ਕੇ ਤੁਹਾਡੇ ਹਾਰਟ 'ਤੇ ਬੈਠ ਜਾਂਦਾ, ਤਾਂ ਉੱਥੋਂ ਤੁਹਾਨੂੰ ਉਹ ਹਾਰਟ ਨੂੰ ਖਾ ਜਾਂਦਾ, ਵਾਲਵ ਨੂੰ ਖਾ ਜਾਂਦਾ ਹੈਗਾ, ਜਿਹਦੇ ਕਰਕੇ ਹਾਰਟ ਅਟੈਕ ਹੋ ਸਕਦਾ। ਸੋ ਜੇ ਤੁਹਾਡੇ ਮਸੂੜੇ ਤੰਦਰੁਸਤ ਨੇ, ਫਿਰ ਤੁਹਾਡਾ ਹਾਰਟ ਵੀ ਤੰਦਰੁਸਤ ਹੈ। ਜੇ ਤੁਹਾਡੇ ਮਸੂੜੇ ਠੀਕ ਨਹੀਂ ਹੈਗੇ, ਬਲੀਡਿੰਗ ਗਮਸ ਹੈਗੀ ਹੈ, ਸਮੈਲ ਆ ਰਹੀ ਹੈ, ਪਸ ਦੀ ਤੁਹਾਨੂੰ ਫੀਲਿੰਗ ਲੱਗਦੀ ਹੈ, ਫਿਰ ਤੁਸੀਂ ਰਿਸਕ 'ਤੇ ਹੈਗੇ ਹੋ ਹਾਰਟ ਵਾਲੇ ਪੱਖੋਂ।
ਕਿੰਨੇ ਟਾਈਮ ਬਾਅਦ ਜਿਹੜੀ ਸਕੇਲਿੰਗ ਕਰਵਾਉਂਦੇ ਨੇ, ਕਲੀਨਿੰਗ ਤੋਂ ਤੁਸੀਂ ਸ- ਮਤਲਬ ਲੋਕਾਂ ਨੂੰ ਸੁਜੈਸਟ ਕਰਦੇ ਹੋ ਕਿ ਕਿੰਨੇ ਟਾਈਮ ਬਾਅਦ ਕਰਵਾਓ?
ਹਰ ਛੇ ਮਹੀਨਿਆਂ ਬਾਅਦ ਮਸਟ ਹੈ ਜੀ। ਹਰ ਛੇ ਮਹੀਨਿਆਂ ਬਾਅਦ ਸਾਨੂੰ ਦੰਦਾਂ ਦੀ ਸਫਾਈ ਕਰਾਉਣੀ ਚਾਹੀਦੀ ਹੈ ਇੱਕ ਚੰਗੇ ਡੈਂਟਿਸਟ ਤੋਂ। ਅਤੇ ਮੈਂ ਖੁਦ ਡੈਂਟਿਸਟ ਹਾਂ ਅਤੇ ਮੈਂ ਇੱਕ ਸਾਲ 'ਚ ਤਿੰਨ ਵਾਰੀ ਆਪਣੇ ਦੰਦਾਂ ਦੀ ਸਫਾਈ ਕਰਾਉਂਦਾ, ਹਰ ਚਾਰ ਮਹੀਨਿਆਂ ਬਾਅਦ। ਸੋ ਇਹ ਪ੍ਰੋਫੈਸ਼ਨਲ ਕਲੀਨਿੰਗ ਹੁੰਦੀ ਹੈ, ਕਿਉਂਕਿ ਜਿੱਥੇ ਤੁਸੀਂ ਬਰੱਸ਼ ਨਾਲ ਸਫਾਈ ਨਹੀਂ ਕਰ ਸਕਦੇ, ਉੱਥੋਂ ਤੁਹਾਡਾ ਡਾਕਟਰ ਤੁਹਾਨੂੰ ਸਾਫ਼ ਕਰਕੇ ਦਿੰਦਾ, ਜਿਹਦੇ ਨਾਲ ਤੁਹਾਡੇ ਮਸੂੜਿਆਂ ਦੀ ਅਤੇ ਤੁਹਾਡੇ ਦੰਦਾਂ ਦੀ ਤੰਦਰੁਸਤੀ ਬਣੀ ਰਹਿੰਦੀ ਹੈਗੀ ਹੈ।
ਕਈ ਵਾਰ ਡੀਪ ਕਲੀਨਿੰਗ ਹੋ ਜਾਂਦੀ ਹੈ, ਬਾਅਦ ਵਿੱਚ ਪੇਸ਼ੈਂਟ ਨੂੰ ਕਿਤੇ ਨਾ ਕਿਤੇ ਪੇਨ ਦਾ ਸਾਹਮਣਾ ਵੀ ਕਰਨਾ ਪੈਂਦਾ। ਜ਼ਿਆਦਾ ਡੀਪ ਕਲੀਨਿੰਗ ਹੁੰਦੀ, ਕਿਉਂਕਿ ਉਹ ਜ਼ਿਆਦਾ ਕਾਫੀ ਟਾਈਮ ਬਾਅਦ ਮਤਲਬ ਗੈਪ ਪੈ ਗਿਆ, ਤਾਂ ਜਦੋਂ ਡੀਪ ਕਲੀਨ ਕਰਨੇ ਕਈ ਵਾਰੀ ਪੇਨ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਡੀਪ ਕਲੀਨਿੰਗ, ਬਹੁਤ ਵਧੀਆ ਤੁਹਾਡਾ ਸਵਾਲ ਹੈ ਜੀ। ਡੀਪ ਕਲੀਨਿੰਗ ਦੀ ਲੋੜ ਉਦੋਂ ਹੀ ਪੈਂਦੀ ਹੈ ਜਦੋਂ ਅਸੀਂ ਬਹੁਤ ਜ਼ਿਆਦਾ ਪ੍ਰੋਬਲਮ ਨੂੰ ਵਧਾ ਕੇ ਲੈ ਕੇ ਆਉਂਦੇ ਹਾਂ ਡਾਕਟਰ ਕੋਲੇ। ਥੋੜ੍ਹਾ ਬਹੁਤ ਦਰਦ ਸਹਿ ਕੇ ਜੇ ਤੁਹਾਡੀਆਂ ਸਮੱਸਿਆਵਾਂ ਖਤਮ ਹੁੰਦੀਆਂ ਨੇ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਬਾਕੀ ਜਦੋਂ ਤੁਹਾਡਾ ਡਾਕਟਰ ਤੁਹਾਨੂੰ ਇਲਾਜ ਕਰਦਾ ਹੈ, ਉਹ ਦੇਖਦਾ ਜੇ ਤੁਹਾਨੂੰ ਪੇਨ ਹੁੰਦਾ ਤਾਂ ਤੁਸੀਂ ਇੰਜੈਕਸ਼ਨ ਲਗਵਾ ਸਕਦੇ ਹੋ। After treatment there is no pain. ਥੋੜ੍ਹਾ ਬਹੁਤ ਉਸ ਟਾਈਮ 'ਤੇ ਤੁਹਾਨੂੰ ਪੇਨ ਹੋ ਸਕਦਾ, ਬਟ ਉਸ ਤੋਂ ਬਾਅਦ ਵਾਲਾ ਕੋਈ ਨਹੀਂ। ਕੁਛ ਦਵਾਈਆਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ। ਸੋ ਸਿਰਫ ਇਸ ਗੱਲ ਤੋਂ ਡਰ ਕੇ ਕਿ ਮੈਨੂੰ ਥੋੜ੍ਹਾ ਬਹੁਤ ਦਰਦ ਹੋਏਗਾ ਅਤੇ ਅਸੀਂ ਇਲਾਜ ਨਾ ਕਰਾਈਏ, ਇਹ ਕੋਈ ਸਿਆਣਪ ਨਹੀਂ ਹੈ। ਸੋ ਸਾਨੂੰ ਹਮੇਸ਼ਾ ਹਰ ਸਾਲ 'ਚ ਦੋ ਵਾਰੀ ਦੰਦਾਂ ਦੀ ਸਫਾਈ ਜ਼ਰੂਰ ਕਰਾਉਣੀ ਚਾਹੀਦੀ ਹੈ। ਅਤੇ ਮੈਂ ਬਾਰ-ਬਾਰ ਕਹਿ ਰਿਹਾ, ਝੋਲਾ ਛਾਪ ਡਾਕਟਰ ਕੋਲ ਨਹੀਂ ਜਾਣਾ, ਕਿਸੇ ਵੀ ਚੰਗੇ ਡਾਕਟਰ ਕੋਲ ਤੁਸੀਂ ਜਾਓ। ਬਾਕੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਜਾਣਕਾਰੀ ਲੈ ਹੋਵੇ ਤਾਂ ਮੈਂ ਤੁਹਾਨੂੰ ਮੇਰੇ ਵੱਲੋਂ ਇਨਵੀਟੇਸ਼ਨ ਦਿੰਦਾ ਕਿ ਮੇਰਾ ਇਹ ਨੰਬਰ ਚੱਲ ਰਿਹਾ, ਤੁਸੀਂ ਮੈਨੂੰ ਕਦੇ ਵੀ ਦੁਪਹਿਰੇ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਫੋਨ ਕਰਕੇ ਕੋਈ ਵੀ ਦੰਦਾਂ ਦੀ ਪ੍ਰੋਬਲਮ ਬਾਰੇ ਰਾਏ ਲੈ ਸਕਦੇ ਹੋ।
ਤੁਸੀਂ ਫਿਊਚਰ ਵਿੱਚ ਕਿਹੜੀਆਂ ਚੀਜ਼ਾਂ 'ਤੇ ਕੰਮ ਕਰੋ ਜਿਹੜੀ ਐਡਵਾਂਸ ਟੈਕਨੋਲੋਜੀਜ਼ ਆ ਰਹੀਆਂ ਨੇ ਦੰਦਾਂ ਦੇ ਟ੍ਰੀਟਮੈਂਟ ਵਿੱਚ?
ਹਾਂਜੀ, ਐਡਵਾਂਸ ਟੈਕਨੋਲੋਜੀਜ਼ ਮੈਮ, ਤੁਸੀਂ ਸਾਡਾ ਕਲੀਨਿਕ ਦੇਖਿਆ ਹੀ ਹੈਗਾ ਜੀ, ਅਤੇ ਸਾਡੇ ਕੋਲ ਹਰ ਉਹ ਸੁਵਿਧਾ ਹੈਗੀ ਹੈ ਜਿਹੜੀ ਵਰਲਡ ਦੇ ਟੋਪ ਕਲੀਨਿਕ ਦੇ ਉੱਤੇ ਹੁੰਦੀ ਹੈ ਜੀ। ਸਾਡਾ ਕਲੀਨਿਕ ਰੋਬੋਟਿਕ ਮਸ਼ੀਨਸ ਨੇ ਸਾਡੇ ਕੋਲ, ਆਰ ਸੀ ਟੀ ਕੰਪਿਊਟਰਾਈਜ਼ਡ ਹੈਗੀ ਹੈ। ਨੰਬਰ ਦੋ 'ਤੇ ਇੰਪ੍ਰੈਸ਼ਨ ਲੈਂਦੇ ਸੀਗੇ ਪਹਿਲਾਂ ਲੋਕ ਨਾ, ਅਤੇ ਅੱਜ ਕੱਲ੍ਹ ਉਹ ਵੀ ਸਾਡੇ ਕੋਲ ਡਿਜੀਟਲ ਸਕੈਨਰਸ ਹੈਗੇ ਆ, ਜਿਹੜੇ ਕਿ ਕੰਮ ਨੂੰ ਇੱਕ ਹਫ਼ਤਾ ਲੱਗ ਜਾਂਦਾ ਸੀਗਾ ਪਹਿਲਾਂ ਕਰਾਊਨ ਬਣਨ ਨੂੰ, ਤਾਂ ਅਸੀਂ ਹੁਣ ਉਹ ਸੇਮ ਡੇ ਜਾਂ ਉਸ ਤੋਂ ਅਗਲੇ ਦਿਨ ਤੁਹਾਨੂੰ ਦੇ ਦਿੰਦੇ ਹਾਂ। ਸੋ ਉਹ ਦੋਸਤ ਐਨ ਆਰ ਆਈ ਲੋਕ ਜਿਨ੍ਹਾਂ ਕੋਲ ਸਮੇਂ ਦੀ ਕਮੀ ਹੁੰਦੀ ਹੈ, ਉਹ ਉਹਨਾਂ ਦੇ ਲਈ ਇਹ ਬਹੁਤ ਵੱਡਾ ਵਰਦਾਨ ਸਾਡੇ ਲਈ ਸਾਬਤ ਹੋ ਰਿਹਾ। ਬਾਕੀ ਸਾਡੇ ਕੋਲ ਇੰਟਰਾਓਰਲ ਕੈਮਰਾਜ਼ ਹੈਗੇ, ਇੰਟਰਾਓਰਲ ਸਕੈਨਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈਗਾ, ਆਰ ਸੀ ਟੀ ਵੀ ਸਾਡੇ ਕੋਲ ਡਿਜੀਟਲ ਹੈਗੀ ਹੈ। ਹੋਰ ਹਰ ਸੁਵਿਧਾ, ਹਰ ਤਰ੍ਹਾਂ ਦੀ ਸਰਜਰੀਜ਼ ਇੱਥੇ ਹੈਗੀਆਂ ਨੇ। ਇੰਪਲਾਂਟ ਸਰਜਰੀਜ਼ ਮੈਂ ਖੁਦ ਕਰਦਾ ਹੈਗਾ। ਮੇਰੇ ਤੋਂ ਇਲਾਵਾ ਮੇਰੇ ਕਲੀਨਿਕ ਦੇ ਵਿੱਚ ਤਿੰਨ ਡਾਕਟਰ ਹੋਰ ਨੇ, ਦੋ ਆਰ ਸੀ ਟੀ ਸਪੈਸ਼ਲਿਸਟ ਨੇ, ਇੱਕ ਸਾਡੇ ਕੋਲ ਮਸੂੜਿਆਂ ਦਾ ਸਪੈਸ਼ਲਿਸਟ ਡਾਕਟਰ ਹੈਗਾ। ਸੋ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਤੁਹਾਨੂੰ ਵਰਲਡ ਲੈਵਲ ਦਾ ਟਰੀਟਮੈਂਟ ਫੈਸਿਲਿਟੀਜ਼ ਦਿੱਤੀਆਂ ਜਾਣ। ਹਾਂਜੀ।
ਤਾਂ ਤੁਸੀਂ ਦੇਖਿਆ ਸੀਗਾ ਡਾਕਟਰ Kuldeep Singh ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਕਈ ਸਾਰੀ ਚੀਜ਼ਾਂ ਤੇ ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਕਿ ਅੱਜ ਕੱਲ੍ਹ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਸਮਾਈਲ ਡਿਜ਼ਾਇਨਿੰਗ ਬਹੁਤ ਮੈਟਰ ਕਰਦੀ, ਕਿਉਂਕਿ ਜੇਕਰ ਤੁਸੀਂ ਸਮਾਈਲ ਡਿਜ਼ਾਇਨਿੰਗ ਕਰਵਾਉਂਦੇ ਹੋ ਤਾਂ ਤੁਹਾਡੀ ਲੁੱਕਸ ਵਾਈਜ਼ ਕੌਨਫੀਡੈਂਸ ਲੈਵਲ 'ਚ ਬਹੁਤ ਫਰਕ ਪੈਂਦਾ। ਤੁਸੀਂ ਪਹਿਲਾਂ ਦੇ ਮੁਕਾਬਲੇ ਕੰਪੇਅਰ ਕਰਕੇ ਖੁਦ ਦੇਖੋ। ਜਿੱਥੇ ਲੋਕਾਂ ਦੀ ਗੱਲ ਆਉਂਦੀ ਹੈ, ਭਾਵੇਂ ਉਹ ਬਜ਼ੁਰਗਾਂ ਦੀ, ਭਾਵੇਂ ਵੱਡੇ ਵਡੇਰਿਆਂ ਦੀ ਹੈ, ਟਰੀਟਮੈਂਟ ਹਰ ਇੱਕ ਨੂੰ ਜ਼ਰੂਰੀ ਹੈ, ਪਰ ਉਹਦੇ ਲਈ ਪਹਿਲਾਂ ਨੌਲੇਜ ਬਹੁਤ ਜ਼ਰੂਰੀ ਹੈ। ਜਿੱਦਾਂ ਝੋਲਾ ਛਾਪ ਡਾ ਡਾਕਟਰਸ ਰੋਡ 'ਤੇ ਬੈਠੇ ਨੇ, ਉਹਨਾਂ ਕੋਲ ਕਦੇ ਵੀ ਨਾ ਜਾਓ ਜਿਹੜੇ ਦੰਦ ਸਾਜ਼ ਦਾ ਬੋਰਡ ਲਗਾ ਕੇ ਬੈਠੇ ਨੇ। ਤੁਸੀਂ ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹ ਹੋ, ਕਿਉਂਕਿ ਤੁਹਾਨੂੰ ਡਾਕਟਰਾਂ ਦੀ ਲੋੜ ਹੈਗੀ ਹੈ, ਪਰ ਇੱਕ ਸਹੀ ਡੈਂਟਿਸਟ ਕੋਲ ਜਾਣ ਦੀ ਬਹੁਤ ਲੋੜ ਹੈ ਜਿਹਨੂੰ ਪੂਰੀ ਸਮਝ ਹੈ ਤੁਹਾਡੇ, ਕਿਉਂਕਿ ਬਾਅਦ ਵਿੱਚ ਇਹ ਨਾ ਹੋਵੇ ਤੁਸੀਂ ਉਹਨਾਂ ਤੋਂ ਟਰੀਟਮੈਂਟ ਕਰਵਾਓ, ਤੁਹਾਨੂੰ ਕਈ ਸਾਰੀ ਦਿੱਕਤਾਂ ਆ ਸਕਦੀ, ਜਿੱਦਾਂ ਤੁਹਾਨੂੰ ਹਾਰਟ ਦੀ ਪ੍ਰੋਬਲਮ ਵੀ ਆ ਸਕਦੀ ਹੈ, ਹੋਰ ਵੀ ਕਈ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਤੁਸੀਂ ਕਰ ਸਕਦੇ ਹੋ। ਕਮੈਂਟਸ ਰਾਹੀਂ ਇਸ ਵਿੱਚ ਤੁਸੀਂ ਇਸ ਬਾਰੇ ਤੁਸੀਂ ਵਿਚਾਰ ਇਨਬਾਕਸ ਵਿੱਚ ਸਾਂਝੇ ਕਰ ਸਕਦੇ ਹੋ ਕਿ ਜਿਹੜੇ ਰੋਡ ਸਾਈਡ 'ਤੇ ਬੈਠਦੇ ਨੇ, ਅਨਪ੍ਰੋਫੈਸ਼ਨਲ ਡਾਕਟਰਸ ਵੀ ਨਹੀਂ ਹੈਗੇ, ਉਹ ਦੰਦ ਸਾਜ਼ ਲਾ ਕੇ ਬੈਠੇ ਨੇ, ਕੀ ਉਹਨਾਂ ਕੋਲ ਜਾਣਾ ਸਹੀ ਹੈ? ਉਹਨੂੰ ਤੁਸੀਂ ਰੀਪਲੇਸ ਕਰਕੇ ਇੱਕ ਵਧੀਆ ਡੈਂਟਿਸਟ ਕੋਲ ਜਾਓ, ਇੱਕ ਪ੍ਰੋਪਰ ਟਰੀਟਮੈਂਟ ਕਰਾਓ, ਜਿੱਥੇ ਤੁਹਾਨੂੰ ਮੁੜ ਤੋਂ ਵਾਪਸ ਉਹ ਪ੍ਰੋਬਲਮ ਫੇਸ ਵੀ ਨਾ ਕਰਨੀ ਪਵੇ। ਕਮੈਂਟਸ ਰਾਹੀਂ ਵਿਚਾਰ ਸਾਂਝੇ ਕਰ ਸਕਦੇ ਹੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।